ਇਹ ਕੰਧ ਦੇ ਪਰਲੇ ਪਾਸੇ ਦਾ ਹਿੱਸਾ ਤੇ ਇਹਨੂੰ ਸਾਰੇ ਨੂੰ ਇਹ ਜੋਧਾ ਬਾਈ ਦਾ ਮਹਿਲ ਕਹਿੰਦੇ ਆ। ਤੇ ਇੱਥੋਂ ਅੰਦਰ ਆ ਕੇ ਇੱਕ ਹੋਰ ਦਰਵਾਜ਼ਾ ਆ ਤੇ ਇਹਦਾ ਬਾਹਰਲਾ ਪਾਸਾ ਕੁਛ ਇਦਾਂ ਦਾ ਬਣਿਆ ਹੋਇਆ। ਬਾਕੀ ਅੰਦਰ ਜਾ ਕੇ ਦੇਖਦੇ ਆ। ਤੇ ਦਰਵਾਜ਼ੇ ਤੋਂ ਅੰਦਰ ਆ ਕੇ ਕੁਛ ਇਦਾਂ ਦਾ ਵਿਹੜਾ ਦਿਖਾਈ ਦੇ ਰਿਹਾ ਇੱਥੇ, ਤੇ ਆਲੇ ਦੁਆਲੇ ਇਹਦੇ ਮਹਿਲ ਬਣੇ ਹੋਏ ਆ।